ਸਤਿ ਸ੍ਰੀ ਅਕਾਲ ਦੋਸਤੋ। ਅੱਜ ਮੈਂ ਦੋਸਤੋ ਤੁਹਾਨੂੰ ਕੁਦਰਤ ਦੀ ਸਭ ਨਾਲੋਂ ਵੱਡੀ ਸੱਚਾਈ ਪੇਸ਼ ਕਰਨ ਲੱਗਾ, ਜਿਹਦੇ 'ਚ ਮੇਰੇ ਕੁਝ ਸਵਾਲ ਵੀ ਹੋਣਗੇ ਦੋਸਤੋ ਤੇ ਕੁਝ ਜਵਾਬ ਵੀ ਹੋਣਗੇ। ਚਲੋ ਆਪਾਂ ਗੱਲ ਕਰਦੇ ਹਾਂ ਫਿਰ। ਪਹਿਲਾਂ ਤਾਂ ਮੈਂ ਇਸ ਗੱਲ ਤੋਂ ਸ਼ੁਰੂਆਤ ਕਰੂੰਗਾ ਕਿ ਜਿੰਨੇ ਵੀ ਆਪਣੇ ਦੁਨੀਆ ਤੇ ਰਹਿਬਰ ਆਏ ਆ, ਜਿੰਨੇ ਵੀ ਪ੍ਰਮਾਤਮਾ ਨੂੰ ਮੰਨਣ ਵਾਲੇ ਹੋਏ ਆ, ਜਿੰਨਾ ਕੁ ਮਨੋਵਿਗਿਆਨ ਦੇ ਨਾਲ ਜਿਹਨੂੰ ਜਿੰਨੀ ਕੁ ਪ੍ਰਮਾਤਮਾ ਦੀ ਸਮਝ ਆਈ, ਉਹਨੇ ਓਨਾ ਕੁ ਪਰਮਾਤਮਾ ਬਾਰੇ ਉਸ ਹਿਸਾਬ ਦਾ ਲਿਖਤਾ। ਇਹ ਨਹੀਂ ਬਈ ਸਾਰੇ ਰਹਿਬਰਾਂ ਨੇ ਗਲਤ ਲਿਖਿਆ, ਬਹੁਤ ਨੂੰ ਪਰਮਾਤਮਾ ਦੀ ਸਹੀ ਵੀ ਸਮਝ ਆਈ, ਬਹੁਤ ਨੂੰ ਘੱਟ ਸਮਝ ਵੀ ਆਈ। ਨਾ ਜਿਹਨੇ ਜਿੰਨਾ ਕੁ ਪਰਮਾਤਮਾ ਨੂੰ ਪਾਇਆ, ਜਿਸ ਹਿਸਾਬ ਦੇ ਨਾਲ ਪਾਇਆ, ਉਹਨੇ ਉਸ ਹਿਸਾਬ ਦੇ ਨਾਲ ਲਿਖਤਾ ਪਰਮਾਤਮਾ ਬਾਰੇ। ਹੁਣ ਆਪਾਂ ਵਿਗਿਆਨ ਦੇ ਹਿਸਾਬ ਨਾਲ ਗੱਲ ਕਰਦੇ ਹਾਂ। ਹੁਣ ਅੱਜ ਤੋਂ ਕਾਫੀ ਸਮਾਂ ਪਹਿਲਾਂ ਦੇ ਗ੍ਰੰਥਾਂ 'ਚ, ਕਿਤਾਬਾਂ 'ਚ ਇੱਕ ਪ੍ਰਮਾਣ ਮਿਲਦਾ ਹੈ ਵੀ ਇੱਕ ਸਲੇਡਾ ਨਾਂ ਦਾ ਜੀਵ ਹੁੰਦਾ ਸੀ ਜਿਹੜਾ ਰੂਪ ਬਦਲ ਲੈਂਦਾ ਸੀ। ਆਪਾਂ ਸਭ ਨੇ ਇਹ ਗੱਲਬਾਤ ਸੁਣੀ ਆ, ਕਿਉਂਕਿ ਜਿਹੜਾ ਜੀਵ ਰੂਪ ਬਦਲ ਸਕਦਾ ਹੈ, ਜਿਹੜਾ ਜੀਵ ਰੂਪ ਬਦਲ ਸਕਦਾ ਹੈ, ਇਹ ਸੋਚੋ ਉਹ ਛੇ ਫੁੱਟ ਦਾ ਵੀ ਬਣ ਸਕਦਾ ਹੈ ਤੇ ਉਹ ਡੇਢ ਸੌ ਫੁੱਟ ਦਾ ਵੀ ਬਣ ਸਕਦਾ ਹੈ। ਫਿਰ ਜਿਹੜਾ ਜੀਵ ਰੂਪ ਬਦਲ ਸਕਦਾ ਹੈ, ਉਹ ਇਨਸਾਨ ਦਾ ਰੂਪ ਵੀ ਧਾਰ ਸਕਦਾ ਹੈ, ਦੇਵੀ ਦੇਵਤੇ ਦਾ ਰੂਪ ਵੀ ਧਾਰ ਸਕਦਾ ਹੈ, ਜਿਹੜੇ ਆਪਣੇ ਰਹਿਬਰ ਪਰਮਾਤਮਾ ਹੈ ਉਹਨਾਂ ਦਾ ਰੂਪ ਵੀ ਧਾਰ ਸਕਦਾ ਹੈ। ਉਹ ਤਾਂ ਕਿਸੇ ਚੀਜ਼ ਦਾ ਰੂਪ ਧਾਰ ਸਕਦਾ ਜਿਹੜਾ ਰੂਪ ਹੀ ਬਦਲ ਲੈਂਦਾ। ਮੇਰਾ ਮਨੋਵਿਗਿਆਨ ਕਹਿੰਦਾ ਹੈ ਬਈ ਉਹ ਜਿਹੜਾ ਸਲੇਡਾ ਸੀ ਉਹ ਦੂਸਰੀ ਦੁਨੀਆ ਦਾ ਬੰਦਾ ਸੀ, ਕੋਈ ਇੱਥੋਂ ਦਾ ਨਹੀਂ ਸੀ, ਕਿਉਂਕਿ ਆਪਣੀ ਧਰਤੀ ਤੇ ਕੋਈ ਐਸਾ ਜੀਵ ਹੈ ਹੀ ਨਹੀਂਗਾ ਹੁਣ ਦੇ ਯੁੱਗ 'ਚ। ਤੁਸੀਂ ਲਾ ਲਓ, ਨਾਲੇ ਸਾਇੰਸ ਇੰਨੀ ਤਰੱਕੀ ਕਰ ਗਈ ਹੈ, ਸਾਇੰਸ ਨੇ ਸਾਰੀਆਂ ਖੋਜਾਂ ਕਰ ਲਈਆਂ, ਲੱਭ ਲਿਆ, ਪਰ ਅੱਜ ਤੱਕ ਆਪਣੀ ਧਰਤੀ ਤੇ ਹੁਣ ਦੇ ਸਮੇਂ 'ਚ ਸਾਇੰਸ ਨੂੰ ਐਸਾ ਕੋਈ ਜੀਵ ਨਹੀਂ ਮਿਲਿਆ ਜਿਹੜਾ ਰੂਪ ਬਦਲ ਲੇ। ਇਹ ਕਹਾਣੀਆਂ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਦੀਆਂ ਹੀ ਮਿਲ ਰਹੀਆਂ, ਪ੍ਰਮਾਣ ਮਿਲ ਰਹੇ ਆ ਇਹਨਾਂ ਚੀਜ਼ਾਂ ਦੇ। ਇਹ ਕਹਾਣੀਆਂ ਅੱਜ ਤੋਂ ਪੁਰਾਣੀਆਂ ਹੀ ਆ। ਕਹਿਣ ਦਾ ਮਤਲਬ ਜਦੋਂ ਸਾਇੰਸ ਇੰਨੀ ਤਰੱਕੀ ਕਰ ਗਈ, ਉਦੋਂ ਆਪਾਂ ਨੂੰ ਇੱਦਾਂ ਦਾ ਪ੍ਰਮਾਣ ਜਾਂ ਜੀਵ ਕੋਈ ਨਹੀਂ ਮਿਲਿਆ। ਹੁਣ ਇੱਥੋਂ ਕੀ ਸਾਬਤ ਹੁੰਦਾ? ਇੱਥੋਂ ਸਾਬਤ ਹੁੰਦਾ ਕਿ ਜਿਹੜਾ ਸਲੇਡਾ ਸੀ ਉਹ ਦੂਜੀ ਦੁਨੀਆ ਦੇ ਲੋਕ ਸੀ, ਉਹ ਇੱਥੇ ਆਏ।
ਹੁਣ ਜ਼ਰੂਰੀ ਥੋੜ੍ਹੀ ਆ ਵੀ ਜਿਹੜਾ ਆਪਾਂ ਸਲੇਡਾ, ਆਪਾਂ ਨੂੰ ਕੀ ਪਤਾ ਸਲੇਡੇ ਦਾ ਰੂਪ ਕਿਹੜਾ ਸੀ, ਕੀ ਪਤਾ ਉਹ ਆਪਦੇ ਸਹੀ ਰੂਪ 'ਚ ਇੱਥੇ ਨਾ ਆਏ ਹੋਣ, ਸਲੇਡੇ ਦੇ ਰੂਪ 'ਚ ਆਏ ਹੋਣ ਜਾਂ ਕਿਹੜੇ ਰੂਪ 'ਚ ਆ ਗਏ ਆ, ਆਪਾਂ ਨੂੰ ਕੀ ਪਤਾ ਆਪਣੇ 'ਚੋਂ ਕਿਹੜੇ ਕਿਹੜੇ ਰੂਪਾਂ 'ਚ ਵਿਚਰਦਾ ਰਿਹਾ। ਹੁਣ ਮਾਨਵ ਦਾਨਵ ਇੰਨੇ ਪਾਵਰ ਵਾਲੇ ਹੋਏ ਆ, ਕੀ ਪਤਾ ਜਿਹੜੇ ਦਾਨਵ ਰੂਪ ਧਾਰਦੇ ਸੀ, ਦਾਨਵਾਂ ਦੇ ਰੂਪ 'ਚ ਵੀ ਉਹ ਸਲੇਡੇ ਹੀ ਹੋਣ ਜਿਹੜੇ ਦੂਜੀ ਦੁਨੀਆ ਤੋਂ ਇੱਥੇ ਆਏ, ਉਹਨਾਂ ਨੇ ਦਾਨਵਾਂ ਦਾ ਰੂਪ ਧਾਰਿਆ। ਉਹਨਾਂ ਦੀ ਮਨੋਕਾਮਨਾ ਕੀ ਸੀ ਵੀ ਇਸ ਧਰਤੀ ਤੇ ਫਤਿਹ ਪਾਉਣਾ ਤੇ ਆਪਦੇ ਆਪ ਨੂੰ ਪਰਮਾਤਮਾ ਕਹਾ ਕੇ ਪੂਜਣ ਲਾਉਣਾ, ਆਪਦੇ ਆਪ ਨੂੰ ਪੂਜਣ ਲਾਉਣਾ। ਅੱਜ ਤੱਕ ਛੋਟੇ ਤੋਂ ਛੋਟੇ ਜੀਵ ਤੋਂ ਲੈ ਕੇ ਵੱਡੇ ਤੱਕ ਹਰ ਇੱਕ ਦੀ ਇਹੀ ਮਨੋਕਾਮਨਾ ਰਹੀ ਆ ਵੀ ਮੇਰਾ ਰਾਜ ਹੋਵੇ। ਹਰ ਇੱਕ ਦੀ ਮਨੋਕਾਮਨਾ ਇਹੀ ਰਹੀ ਆ, ਚਾਹੇ ਪੁਰਾਣੇ ਸਮਿਆਂ 'ਚ ਲਾ ਲਓ, ਚਾਹੇ ਹੁਣ ਸਮਿਆਂ 'ਚ ਲਾ ਲਓ। ਜਦੋਂ ਦੂਸਰੀ ਦੁਨੀਆ ਦੇ ਲੋਕ ਇੱਧਰ ਆਏ, ਉਹ ਆਪਣੇ ਨਾਲੋਂ ਵੱਧ ਪਾਵਰਫੁੱਲ ਸੀ, ਜਾਂ ਆਪਾਂ ਜਿਨ੍ਹਾਂ ਨੂੰ ਏਲੀਅਨਸ ਕਹਿ ਦਿੰਦੇ, ਉਹ ਆਪਣੇ ਨਾਲੋਂ ਵੱਧ ਪਾਵਰਫੁੱਲ ਸੀ, ਉਹਨਾਂ 'ਚ ਤਕਨੀਕ ਵੱਧ ਸੀ। ਜਿੱਥੋਂ ਤੱਕ ਆਪਾਂ ਹਾਲੇ ਪਹੁੰਚੇ ਨਹੀਂ, ਉਹ ਬਹੁਤ ਸਮਾਂ ਪਹਿਲਾਂ ਪਹੁੰਚ ਚੁੱਕੇ ਸੀ। ਉਹਨਾਂ ਕੋਲੇ ਉਹ ਪਾਵਰਾਂ ਸੀ, ਸਾਰਾ ਕੁਝ ਸੀ। ਕਿੰਨੇ ਖੰਡ ਬ੍ਰਹਿਮੰਡ ਹੋਰ ਆ ਦੁਨੀਆ 'ਤੇ, ਕੀ ਪਤਾ ਕਿਹੜੇ ਬ੍ਰਹਿਮੰਡ 'ਤੇ ਕਿੱਦਾਂ ਦਾ ਜੀਵਨ ਆ। ਹੈ ਉਹ ਏਲੀਅਨਸ ਸੀ, ਚਾਹੇ ਉਹ ਕਿਸੇ ਰੂਪ 'ਚ ਆਏ। ਜਿਹੜਾ ਇਨਸਾਨ ਰੂਪ ਹੀ ਬਦਲ ਲੈਂਦਾ ਹੈ, ਉਹ ਕਿਸੇ ਰੂਪ 'ਚ ਵੀ ਆ ਸਕਦਾ, ਚਾਹੇ ਉਹ ਇੱਥੇ ਕਿਸੇ ਰੂਪ 'ਚ ਆਏ, ਦਾਨਵਾਂ ਦੇ ਰੂਪ 'ਚ ਆ ਗਏ, ਚਾਹੇ ਮਾਨਵਾਂ ਦੇ ਰੂਪ, ਪਾਵਰਫੁੱਲ ਮਾਨਵਾਂ ਦੇ ਰੂਪ 'ਚ ਆਵੇ, ਦੇਵੀ ਦੇਵਤਿਆਂ ਦੇ ਰੂਪ 'ਚ ਆ ਗਏ, ਕਿਸੇ ਰੂਪ 'ਚ ਉਹ ਇੱਥੇ ਆ ਗਏ ਚਾਹੇ, ਠੀਕ ਹੈ ਨਾ। ਜਿਹੜੇ ਲੋਕ ਉਸ ਵਕਤ ਉਹਨਾਂ ਦੇ ਨਾਲ ਰਹੇ, ਉਹਨਾਂ ਤੋਂ ਉਹ ਵਿੱਦਿਆ ਇਹ ਲੋਕਾਂ ਨੇ ਲੈ ਲਈ, ਆਪਣੇ ਲੋਕਾਂ ਨੇ। ਹੁਣ ਗਾਂਹ ਦੀ ਗਾਂਹ ਜਿਵੇਂ ਜਿਵੇਂ ਉਹ ਵਿੱਦਿਆ ਉਹਨਾਂ ਨੇ ਸਿੱਖੀ, ਉਦੋਂ ਗਾਂਹ ਹੋਰ ਪੀੜ੍ਹੀਆਂ ਨੇ ਸਿੱਖ ਲਈਆਂ, ਦਰ ਪੀੜ੍ਹੀ ਦਰ ਪੀੜ੍ਹੀ ਉਹ ਵਿੱਦਿਆ ਕੰਮ ਕਰਦੀ ਆ ਰਹੀ ਆ। ਹੁਣ ਜਿਹੜੇ ਗੌਸ ਪਾਕ ਪੀਰ ਹੁੰਦੇ ਆ, ਉਹ ਆਪਦੀ ਸਾਧਨਾ ਨਾਲ ਸਾਰੇ ਅੰਗਾਂ ਪੈਰਾਂ ਨੂੰ ਅਲੱਗ ਕਰ ਲੈਂਦੇ ਆ ਤੇ ਧਰਤੀ ਤੋਂ, ਜ਼ਮੀਨ ਤੋਂ ਆਪਦੀ ਸਾਧਨਾ ਦੇ ਨਾਲ ਆਪਾਂ ਕਹਿ ਦਈਏ ਦੋ ਫੁੱਟ ਉੱਚੇ ਉੱਠ ਸਕਦੇ ਆ। ਉਹ ਵੀ ਇੱਕ ਵਿੱਦਿਆ ਹੈ, ਇੱਕ ਪੜ੍ਹਾਈ ਆ। ਜੇ ਆਪਾਂ ਸਮਝੀਏ ਵੀ ਉਸ ਚੀਜ਼ ਨੂੰ ਪਰਮਾਤਮਾ ਸਮਝੀਏ, ਪਰਮਾਤਮਾ ਨਹੀਂ। ਉਹ ਲੋਕਾਂ 'ਚ ਉਸ ਚੀਜ਼ ਦੀ ਪੜ੍ਹਾਈ ਹੈਗੀ ਸੀ, ਉੱਡਣ ਦੀ, ਉੱਡ ਕੇ ਕਿਤੇ ਵੀ ਚਲੇ ਜਾਣਾ, ਭਾਰੇ ਤੋਂ ਭਾਰੇ ਪੱਥਰ ਨੂੰ ਚੱਕ ਲੈਣਾ, ਸਰੀਰ ਨੂੰ ਜਿੱਡਾ ਮਰਜ਼ੀ ਬਣਾ ਲੈਣਾ। ਜਿਵੇਂ ਆਪਾਂ ਕਹਿੰਦੇ ਸਲੇਡਾ, ਸਲੇਡਾ ਕੋਈ ਵੀ ਰੂਪ ਬਣਾ ਸਕਦਾ ਸੀ, ਕਿੱਡਾ ਵੀ ਬਣ ਸਕਦਾ ਸੀ ਉਹ, ਠੀਕ ਹੈ ਨਾ। ਉਹ ਲੋਕ ਸੀ ਉਹ, ਉਹਨਾਂ ਨੇ ਆਪਦੇ ਸਰੀਰ ਨੂੰ ਉਡਾ ਵੀ ਸਕਦੇ ਸੀ, ਕਿਸੇ ਚੀਜ਼ ਨੂੰ ਵੀ ਉਡਾ ਸਕਦੇ ਸੀ, ਕਿਸੇ ਸਾਧਨ ਨੂੰ ਉਡਾ ਸਕਦੇ ਸੀ। ਉਹ ਸਾਰੀ ਪਾਵਰ ਉਹਨਾਂ ਦੀ ਧਰਤੀ 'ਤੇ ਹੀ ਆ, ਸਾਰੇ ਲੋਕਾਂ 'ਚ ਹੀ ਆ। ਉਹ ਜਿਹੜੇ ਉੱਥੋਂ ਦੇ ਲੋਕ ਸੀ, ਜਿਹੜੇ ਜਿਹੜੇ ਲੋਕ ਉੱਥੋਂ ਦੇ ਆ, ਉਹਨਾਂ ਸਾਰਿਆਂ 'ਚ ਹੀ ਹੋਣੀ ਆ ਉਹ।
ਉਹ ਉਹਨਾਂ ਦੀ ਵਿੱਦਿਆ ਸੀ, ਉਹਨਾਂ ਦੀ ਤਕਨੀਕ ਸੀ ਉਹ ਵੀ ਉਹ ਉੱਦਾਂ ਕਰ ਸਕਦੇ ਸੀ। ਹੁਣ ਸਮੇਂ ਦੇ ਕੋਈ ਵੀ ਮਾਨਵ, ਦਾਨਵ, ਦੇਵੀ ਦੇਵਤੇ ਜਿਹੜੇ ਵੀ ਪਾਵਰਫੁੱਲ ਸੀ, ਉਹ ਆਪਦਾ ਮੰਤਰ ਪੜ੍ਹ ਕੇ ਜਦੋਂ ਵੀ ਕੋਈ ਆਸ਼ਤਰ ਸ਼ਾਸਤਰ ਯੁੱਧ ਵੇਲੇ ਮੰਗਦੇ ਸੀ, ਉਹਨਾਂ ਕੋਲੇ ਹਾਜ਼ਰ ਹੋ ਜਾਂਦਾ ਸੀ। ਕੋਈ ਅਗਨੀ ਸ਼ਾਸਤਰ, ਕੋਈ ਵੀ ਜਿਹੜਾ ਵੀ ਸ਼ਾਸਤਰ ਮੰਗਦੇ ਸੀ, ਉਹਨਾਂ ਕੋਲੇ ਹਾਜ਼ਰ ਹੋ ਜਾਂਦਾ ਸੀ। ਤੇ ਹੁਣ ਤੁਹਾਨੂੰ ਇੱਕ ਗੱਲ ਹੋਰ ਦੱਸੂੰਗਾ, ਜਿਹੜਾ ਜਾਦੂਗਰ ਹੁੰਦਾ ਹੈ, ਜਾਦੂਗਰ ਹੁੰਦਾ ਹੈ, ਠੀਕ ਹੈ ਨਾ, ਉਹ ਵੀ ਜਦੋਂ ਆਪਦਾ ਮੰਤਰ ਪੜ੍ਹਦਾ ਹੈ, ਮੰਤਰ ਪੜ੍ਹਦਾ ਹੈ, ਜਿਹੜੀ ਚੀਜ਼ ਨੂੰ ਪੈਦਾ ਕਰਨਾ ਚਾਹੁੰਦਾ ਹੈ, ਮਠਿਆਈਆਂ ਸਾਰਾ ਕੁਛ ਉੱਥੇ ਹਾਜ਼ਰ ਹੋ ਜਾਂਦਾ ਹੈ, ਪਰ ਉਹ ਕੁਝ ਸਮੇਂ ਲਈ ਹੁੰਦਾ। ਇਵੇਂ ਹੀ ਉਹਨਾਂ ਦਾ ਵੀ ਉਹ ਆਸ਼ਤਰ ਸ਼ਾਸਤਰ ਥੋੜ੍ਹਾ ਸਮਾਂ ਜਿੰਨੀ ਦੇਰ ਉਹਨਾਂ ਨੇ ਲੜਨਾ ਓਨੇ ਸਮੇਂ ਲਈ ਹੁੰਦੇ ਸੀ। ਅਤੇ ਉਹ ਇੱਕ ਪੜ੍ਹਾਈ ਹੈ। ਹੁਣ ਆਪਾਂ ਕੀ ਜਾਦੂਗਰ ਨੂੰ ਵੀ ਪਰਮਾਤਮਾ ਸਮਝ ਲਾਂਗੇ? ਇਹ ਕਲਾ ਬੰਗਾਲ ਦੇ ਲੋਕਾਂ 'ਚ ਕਿੱਥੋਂ ਆਈ? ਜਿਹੜੇ ਦੂਜੀ ਦੁਨੀਆ ਦੇ ਲੋਕ ਆਏ, ਜਦੋਂ ਉਹਨਾਂ ਦੇ ਨਾਲ ਆਪਣੇ ਲੋਕ ਰਹਿੰਦੇ ਰਹੇ, ਜਾਂ ਇਲਮ ਲਿਖੇ ਜਾਂ ਕੁਛ ਵੀ ਲਿਖੇ, ਜੋ ਜੋ ਜਿਹਨੂੰ ਜੋ ਜੋ ਪਾਵਰਾਂ ਉਹਨਾਂ ਦੀਆਂ ਸੀ, ਜੋ ਕੁਛ ਪਾਵਰਾਂ ਉਹਨਾਂ ਨੇ ਇਹਨਾਂ ਨੂੰ ਦੱਸਤੀਆਂ, ਕਿਉਂਕਿ ਉਹ ਰੂਪ ਬਦਲ ਕੇ ਆਏ, ਆਪਦੇ ਸਹੀ ਰੂਪ 'ਚ ਤਾਂ ਆਪਣੇ ਕੋਲੇ ਆਏ ਨਹੀਂ। ਕੋਈ ਦੇ ਦਾਨਵ ਦੇ ਰੂਪ 'ਚ ਆ ਗਿਆ, ਕੋਈ ਦੇਵੀ ਦੇਵਤੇ ਦੇ ਰੂਪ 'ਚ ਆ ਗਿਆ, ਕੋਈ ਕੀ ਨਾਂ ਲੈਂਦੇ ਉਂਝ ਪਾਵਰਫੁੱਲ ਦੇ ਰੂਪ 'ਚ ਆ ਗਿਆ, ਉਹ ਆਪਣੇ 'ਚ ਆਏ। ਪਰ ਜਿੰਨਾ ਕਿ ਨਾ ਇਹਨਾਂ ਨੇ ਕਿਤਾਬਾਂ ਲਿਖਤੀ, ਕਿਉਂਕਿ ਬ੍ਰਹਿਮੰਡ ਆ ਕਈ ਤਰ੍ਹਾਂ ਦੇ ਆ, ਕੀ ਪਤਾ ਆਪਾਂ ਨੂੰ ਆਪਣੀ ਨੌਲੇਜ ਹਾਲੇ ਉੱਥੋਂ ਤੱਕ ਜਾਂ ਆਪਣੀ ਖੋਜ ਉੱਥੋਂ ਤੱਕ ਨਹੀਂ ਪਹੁੰਚੀਗੀ। ਹੁਣ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਮੈਂ। ਹੁਣ ਆ ਜਿਹੜੇ ਕੀੜੇ ਮਕੌੜੇ ਨੇ ਧਰਤੀ 'ਤੇ, ਇਹਨਾਂ ਦੇ ਵੀ ਆਪਣੀ ਥੱਲੇ ਇਹਨਾਂ ਦੀ ਦੁਨੀਆ ਹੈ ਪੂਰੀ। ਬਾਕੀਆਂ ਦੇ ਸਾਰਿਆਂ ਦੇ ਅਲੱਗ-ਅਲੱਗ ਡਿਪਾਰਟਮੈਂਟ ਆ, ਕੋਈ ਕੋਈ ਕੰਮ ਕਰਦਾ, ਕੋਈ ਕੋਈ ਕੰਮ ਕਰਦਾ। ਸਾਰੇ ਰਾਣੀ ਦੀ ਸੇਵਾ ਕਰਦੇ ਆ, ਉਹਨੂੰ ਸਮਾਨ ਲਿਆ ਕੇ ਦਿੰਦੇ ਆ, ਖਾਣ ਪੀਣ ਲਿਆ ਕੇ ਦਿੰਦੇ ਆ, ਸਾਰਾ ਕੁਝ ਇਕੱਠਾ ਕਰਦੇ ਆ, ਠੀਕ ਹੈ ਨਾ। ਉਹ ਅਲੱਗ-ਅਲੱਗ ਖੁੱਡਾਂ 'ਚ ਰਹਿੰਦੇ ਆ। ਇਹਨਾਂ ਨੂੰ ਵੀ ਗੱਲ ਸੁਣਦੀ ਵੀ ਆ, ਅੱਖਾਂ ਵੀ ਆ, ਦੇਖਦੇ ਵੀ ਆ, ਇੱਕ ਦੂਜੇ ਨਾਲ ਗੱਲਾਂ ਬਾਤਾਂ ਵੀ ਕਰਦੇ ਆ, ਸਭ ਕੁਝ ਇੱਕ ਦੂਜੇ ਦੀ ਸਮਝ ਆਉਂਦੀ। ਪਰ ਜਦੋਂ ਇਹ ਆਪਾਂ ਨੂੰ ਦੇਖਦੇ ਹੋਣਗੇ, ਇਹ ਆਪਾਂ ਨੂੰ ਪਰਮਾਤਮਾ ਸਮਝਦੇ ਹੋਣਗੇ, ਕਿਉਂਕਿ ਜਦੋਂ ਆਪਾਂ ਕੀੜੇ ਨੂੰ ਐਂ ਫੂਕ ਮਾਰ ਦਈਏ ਉੱਡ ਜਾਂਦਾ। ਹੁਣ ਉਹ ਵੀ ਆਪਾਂ ਨੂੰ ਪਾਵਰਫੁੱਲ ਸਮਝਦੇ ਹੋਣਗੇ ਵੀ ਇਹਨਾਂ ਦੇ ਕਿੱਡੇ ਕਿੱਡੇ ਕੱਦ ਆ, ਕਿੱਡੇ ਕਿੱਡੇ ਪੈਰ ਆ, ਅਸੀਂ ਤਾਂ ਇਹਨਾਂ ਦੇ ਇੱਕ ਅੰਗੂਠੇ ਦੇ ਥੱਲੇ ਵੀ ਹੈ ਨਹੀਂ ਗੇ। ਉਹ ਆਪਾਂ ਨੂੰ ਪਾਵਰਫੁੱਲ ਸਮਝਦੇ। ਇਵੇਂ ਹੀ ਜਿਹੜੇ ਆਪਣੇ ਤੋਂ ਵੱਧ ਪਾਵਰਫੁੱਲ ਆ, ਆਪਾਂ ਉਹਨਾਂ ਨੂੰ ਪਰਮਾਤਮਾ ਸਮਝੀ ਜਾਂਦੇ ਹਾਂ, ਇਹ ਆਪਾਂ ਨੂੰ ਪਰਮਾਤਮਾ ਸਮਝਦੇ ਹੋਣਗੇ ਵੀ ਜਦੋਂ ਇਹਨਾਂ 'ਚ ਇੰਨੀ ਪਾਵਰ ਆ, ਸ਼ਾਇਦ ਪਰਮਾਤਮਾ ਹੀ ਹੋਣਗੇ, ਵੀ ਸਾਰਾ ਕੁਝ ਉਡਾ ਦਿੰਦੇ ਆ, ਸਾਨੂੰ ਇੱਕ ਚੁੰਡੀ ਨਾਲ ਚੱਕ ਦਿੰਦੇ ਆ, ਇੰਨੇ ਇੰਨੇ ਪੱਥਰਾਂ ਨੂੰ, ਇੰਨਿਆਂ ਭਾਰਿਆਂ ਨੂੰ ਚੱਕੀ ਫਿਰਦੇ, ਅਸੀਂ ਤਾਂ ਚੱਕ ਨਹੀਂ ਸਕਦੇ। ਸੋ ਇੱਦਾਂ ਲੱਗਦਾ ਹੁੰਦਾ, ਹਰ ਇੱਕ ਨੂੰ ਲੱਗਦਾ ਜਿਹੜਾ ਆਪਣੇ ਤੋਂ ਥੱਲੇ ਦੁਨੀਆ ਦੇ, ਜਿਹੜੇ ਆਪਣੇ ਤੋਂ ਉੱਪਰ ਆ, ਆਪਾਂ ਨੂੰ ਉਹਨਾਂ ਦਾ ਲੱਗਦਾ। ਹੁਣ ਦੇਖੋ ਜੀ, ਉਹ ਆਪਣੇ ਰੂਪ 'ਚ ਆਪਣੇ ਵਿੱਚ ਸ਼ਾਮਲ ਹੋਏ। ਕੀ ਪਤਾ ਉਹਨਾਂ ਦਾ ਸਹੀ ਰੂਪ ਕਿੰਨਾ ਹੋਵੇ। ਜਿਹੜਾ ਇਨਸਾਨ ਹੁਣ ਇੱਕ ਸਲੇਡੇ ਦਾ ਨਾਂ ਦਿੱਤਾ ਗਿਆ ਉਹਨੂੰ, ਜਿਹੜਾ ਇਨਸਾਨ ਰੂਪ ਹੀ ਬਦਲ ਸਕਦਾ ਹੈ, ਉਹ ਕੀ ਪਤਾ ਕਿੱਡਾ ਕੁ ਹੋਵੇ। ਉਹ ਤਾਂ ਦੋ ਸੌ ਫੁੱਟ ਦਾ ਵੀ ਬਣ ਸਕਦਾ, ਪੰਜ ਸੌ ਫੁੱਟ ਦਾ ਵੀ ਬਣ ਸਕਦਾ। ਆ ਜਿਹੜੇ ਆਪਾਂ ਨੂੰ ਇੰਨੇ ਪੱਥਰ ਮਿਲਦੇ ਆ ਵੀ ਯਾਰ ਪੰਜ ਹਜ਼ਾਰ ਸਾਲ ਪਹਿਲਾਂ ਆਹ ਪੱਥਰ ਉੱਤੇ ਕਿਵੇਂ ਪਹੁੰਚੇ ਆ, ਪੱਥਰਾਂ ਨੂੰ ਐਂ ਕਿਵੇਂ ਕੱਟਿਆ ਗਿਆ। ਹੁਣ ਉਹ ਦੂਜੀ ਦੁਨੀਆ ਦੇ ਪਾਵਰਫੁੱਲ ਲੋਕ ਸੀ, ਉਹ ਰੂਪ ਬਦਲ ਸਕਦੇ। ਕੀ ਪਤਾ ਉਹਨਾਂ ਨੇ ਰੂਪ ਬਦਲ ਕੇ ਵੱਡਾ ਹੋ ਕੇ ਉਹ ਪੱਥਰਾਂ ਨੂੰ ਚੱਕ ਕੇ ਉੱਥੇ ਰੱਖਤਾ। ਹੁਣ ਆਪਾਂ ਵੱਡਾ ਪੱਥਰ ਚੱਕ ਕੇ ਉੱਥੇ ਰੱਖ ਦਈਏ, ਅੰਦਰ ਰੱਖ ਦਈਏ। ਹੁਣ ਕੀੜੀਆਂ ਦੇ ਸਮਰਾਜੇ ਦੇ ਅੰਦਰ ਰੱਖਿਆ ਈ ਵੱਡਾ ਪੱਥਰ ਚੱਕ ਕੇ, ਜਿਹੜਾ ਉਹਨਾਂ ਤੋਂ ਚੱਕਿਆ ਨਾ ਜਾਵੇ। ਉਹਨਾਂ ਨੂੰ ਤਾਂ ਇਹੀ ਲੱਗੂਗਾ ਵੀ ਯਾਰ ਇਹ ਪੱਥਰ ਇੱਥੇ ਕਿਵੇਂ ਪਹੁੰਚ ਗਿਆ, ਵੀ ਇਹ ਤਾਂ ਪਰਮਾਤਮਾ ਨਹੀਂ ਪਹੁੰਚਾ ਸਕਦਾ ਹੈ, ਕੁਦਰਤੀ ਆ, ਹੋਰ ਕੋਈ ਤਾਂ ਪਹੁੰਚਾ ਨਹੀਂ ਸਕਦਾ। ਪਰ ਰੱਖਿਆ ਆਪਾਂ ਆਪਾਂ ਉਹਨਾਂ ਤੋਂ ਵੱਧ ਪਾਵਰਫੁੱਲ, ਆਪਣੇ ਵਾਸਤੇ ਕੁਛ ਵੀ ਨਹੀਂ ਗਾ। ਹੁਣ ਫੇਰ ਕਈ ਲੋਕ ਇਹ ਵੀ ਸਵਾਲ ਉਠਾਉਣਗੇ ਵੀ ਜੇ ਤੁਸੀਂ ਕਹਿੰਦੇ ਆ ਇਹ ਦੂਜੀ ਦੁਨੀਆ ਦੇ ਲੋਕ ਸੀ, ਬਈ ਫਿਰ ਵਿੱਚ ਚੰਗਾ ਕਰਨ ਵਾਲੇ ਕਾਹਤੋਂ ਆਏ, ਦੇਵੀ ਦੇਵਤੇ ਕਾਹਤੋਂ ਆਏ? ਦਾਨਵ ਤਾਂ ਚੱਲ ਉਹ ਲੋਕ ਸੀ, ਦੁਨੀਆ 'ਤੇ ਚੜ੍ਹਾਈ ਕਰਨ ਆ ਗਏ। ਹੁਣ ਇਸ ਗੱਲ ਦਾ ਵੀ ਜਵਾਬ ਮੈਂ ਤੁਹਾਨੂੰ ਦਿੰਦਾ। ਹੁਣ ਕਈ ਲੋਕ ਹੁੰਦੇ ਆ ਕੀੜੇ ਨੂੰ ਮਾਰਨ ਵਾਲੇ ਹੁੰਦੇ ਆ, ਉਹ ਮਿੰਟਾਂ 'ਚ ਮਸਲ ਕੇ ਮਾਰ ਦਿੰਦੇ ਆ ਜਾਂ ਮਾਰਨ ਲੱਗਦੇ ਆ। ਤੇ ਕਈ ਇਨਸਾਨ ਆਪਾਂ ਹੁੰਦੇ ਆ ਦਇਆ ਦਿਲ, ਆਪਾਂ ਬਚਾਉਣ ਵਾਲੇ ਹੁੰਦੇ ਆ, ਆਪਾਂ ਉਹਦੇ ਨਾਲ ਲੜ ਪੈਂਦੇ ਆ ਵੀ ਯਾਰ ਤੂੰ ਇਹਨੂੰ ਕਿਉਂ ਮਾਰ ਰਿਹਾ, ਬਈ ਤੂੰ ਇਹਨੂੰ ਕਿਉਂ ਮਾਰ ਰਿਹਾ। ਆਪਾਂ ਬਚਾਉਣ ਲਈ ਮੂਹਰੇ ਆਉਂਦੇ ਨਾ। ਉਹ ਕੀੜੇ ਨੂੰ ਵੀ ਸਾਰਾ ਕੁਝ ਸੁਣਦਾ ਹੁੰਦਾ ਵੀ ਕਿਹੜਾ ਮੈਨੂੰ ਮਾਰਨ ਵਾਲਾ ਤੇ ਕਿਹੜਾ ਮੈਨੂੰ ਬਚਾਉਣ ਵਾਲਾ। ਉਹਨਾਂ ਨੂੰ ਵੀ ਇਹ ਗੱਲ ਪਤਾ ਲੱਗਦੀ ਆ। ਜਦੋਂ ਉਹਨਾਂ ਨੂੰ ਇਹ ਗੱਲ ਪਤਾ ਲੱਗਦੀ ਆ ਜਿਹਨੇ ਤਾਂ ਬਚਾਇਆ ਏ, ਮੰਨ ਲਓ ਮੈਂ ਉਹਨਾਂ ਨੂੰ ਬਚਾਉਣ ਦੀ ਗੱਲ ਕਰ ਰਿਹਾ, ਮੈਨੂੰ ਉਹ ਦੇਵਤੇ ਦਾ ਰੂਪ ਦੇ ਦਿੰਦੇ ਆ, ਜਿਹੜਾ ਮਾਰਦਾ ਪਿਆ ਉਹਨੂੰ ਦਾਨਵ ਦਾ ਰੂਪ ਦੇ ਦਿੰਦੇ ਆ। ਆਹੀ ਗੱਲ ਆ। ਹੁਣ ਇੱਦਾਂ ਹੀ ਆਪਣਾ, ਜਦੋਂ ਦੂਜੀ ਦੁਨੀਆ ਦੇ ਲੋਕ ਇਸ ਧਰਤੀ ਤੇ ਆਏ ਰੂਪ ਬਦਲ ਕੇ, ਜਿਨ੍ਹਾਂ ਨੇ ਦੂਜੀ ਧਰਤੀ ਤੋਂ ਆ ਕੇ ਇਸ ਧਰਤੀ ਤੇ ਜ਼ੁਲਮ ਕੀਤਾ, ਉਹਨਾਂ ਨੂੰ ਆਪਾਂ ਦਾਨਵ ਦਾ ਨਾਮ ਦਿੱਤਾ। ਜਿਨ੍ਹਾਂ ਨੇ ਇਸ ਧਰਤੀ ਤੇ ਆ ਕੇ ਆਪਾਂ ਨੂੰ ਬਚਾਉਣਾ ਚਾਹਿਆ, ਹੱਕ ਸੱਚ ਦੀ ਗੱਲ ਕੀਤੀ, ਉਹਨਾਂ ਨੂੰ ਆਪਾਂ ਦੇਵ ਦੇਵਤਿਆਂ ਦਾ ਨਾਮ ਦਿੱਤਾ। ਇੱਦਾਂ ਹੀ ਆ ਜਿਵੇਂ ਆਪਾਂ ਜਿਹੜਾ ਇੱਕ ਕੀੜੇ ਨੂੰ ਮਾਰਨ ਲੱਗਾ ਸੀ, ਜਿਹੜਾ ਕੀੜੇ ਨੂੰ ਮਾਰਨ ਲੱਗਾ ਸੀ, ਕੀੜੇ ਨੇ ਉਹਨੂੰ ਦਾਨਵ ਸਮਝਿਆ ਹੋਊਗਾ, ਆਪਾਂ ਨੂੰ ਦੇਵੀ ਦੇਵਤੇ ਸਮਝ ਲਿਆ ਹੋਊਗਾ। ਆਹੀ ਚੀਜ਼ ਆ ਦੋਸਤੋ, ਹੈ ਸਭ ਇਨਸਾਨ ਹੀ ਸੀ, ਪਰ ਇੰਨੀ ਗੱਲ ਆ ਉਹ ਦੂਜੀ ਦੁਨੀਆ ਦੇ ਉਹ ਆਪਣੇ ਤੋਂ ਵੱਧ ਪਾਵਰਫੁੱਲ ਆ। ਇੱਕ ਗੱਲ ਤੁਹਾਨੂੰ ਹੁਣ ਮੈਂ ਹੋਰ ਕਰੂੰਗਾ, ਜਦੋਂ ਦੀ ਸਾਇੰਸ ਤਕਨੀਕ ਵੱਧ ਗਈ, ਬਹੁਤ ਜ਼ਿਆਦਾ ਸਾਇੰਸ ਵੱਧ ਗਈ, ਆਪਣੀ ਪੜ੍ਹਾਈ ਲਿਖਾਈ ਵੱਧ ਗਈ, ਆਪਾਂ ਨੂੰ ਗਿਆਨ ਵੱਧ ਗਿਆ, ਕੁਛ ਉਹਨਾਂ ਦੇ ਚੰਗੇ ਲੋਕ ਹੀ ਆਪਾਂ ਨੂੰ ਇੱਥੇ ਵਿੱਦਿਆ ਦੇ ਗਏ ਆ ਕੇ। ਆਪਣੀ ਧਰਤੀ 'ਤੇ ਪਹਿਲਾਂ ਅਨਪੜ੍ਹ ਸੀ, ਤਾਂਹੀਓ ਦਾਨਵਾਂ ਨੇ ਆ ਕੇ ਰਾਜ ਕਰਨਾ ਚਾਹਿਆ। ਦੂਜੀ ਦੁਨੀਆ ਦੇ ਬ੍ਰਹਿਮੰਡ, ਦੂਜੇ ਬ੍ਰਹਿਮੰਡ ਦੇ ਲੋਕਾਂ ਨੇ ਆ ਕੇ ਰਾਜ ਕਰਨਾ ਚਾਹਿਆ। ਉਸ ਜਦੋਂ ਆਪਣੀ ਪੜ੍ਹਾਈ ਬਿਲਕੁਲ ਨਹੀਂ ਸੀ, ਆਪਾਂ ਅਨਪੜ੍ਹ ਲੋਕ ਸੀ, ਆਪਾਂ ਨੂੰ ਕਿਸੇ ਚੀਜ਼ ਦਾ ਗਿਆਨ ਨਹੀਂ ਸੀ। ਜਿਵੇਂ ਹੁਣ ਆਪਾਂ ਸਮਝਦੇ ਹਾਂ ਵੀ ਕੀੜਿਆਂ ਨੂੰ ਕੋਈ ਗਿਆਨ ਨਹੀਂ ਗਾ, ਉਹਨਾਂ 'ਚ ਕੋਈ ਬੁੱਧੀ ਨਹੀਂ ਹੈਗੀ, ਘਰ ਨਹੀਂ ਬਣਾ ਸਕਦੇ, ਉੱਡਣ ਵਾਲੇ ਯਾਨ ਨਹੀਂ ਬਣਾ ਸਕਦੇ, ਕੁਛ ਨਹੀਂ ਬਣਾ ਸਕਦੇ, ਠੀਕ ਹੈ ਨਾ। ਆਪਣੇ 'ਚ ਜਦੋਂ ਰੂਪ ਬਦਲਣ ਦੀ ਸ਼ਕਤੀ ਆ ਗਈ, ਰੂਪ ਬਦਲਣ ਦੀ ਸ਼ਕਤੀ ਆਪਣੇ 'ਚ ਆ ਗਈ, ਆਪਾਂ ਵੀ ਕੀੜਿਆਂ ਦੇ ਸਾਮਰਾਜੇ 'ਚ ਕੀੜਾ ਬਣ ਕੇ ਜਾ ਸਕਦੇ ਹਾਂ, ਜਾ ਸਕਦੇ ਹਾਂ ਆਪਣੇ 'ਚ। ਜਿਵੇਂ ਉਹਨਾਂ 'ਚ ਪਾਵਰ ਆ ਗਈ, ਜਿਵੇਂ ਸਲੇਡਾ ਆਪਾਂ ਨੇ ਰੂਪ ਬਦਲ ਲੈਂਦਾ ਸੀ, ਉਹ ਇੱਥੋਂ ਦਾ ਨਹੀਂ ਹੋ ਸਕਦਾ। ਜਦੋਂ ਉਹ ਕਲਾ ਆਪਾਂ ਵੀ ਸਿੱਖ ਗਏ, ਰੂਪ ਬਦਲਣਾ ਵੀ ਇੱਕ ਉਹਨਾਂ ਦੀ ਪੜ੍ਹਾਈ ਹੋਊਗੀ ਦੂਜੀ ਦੁਨੀਆ ਦੇ ਲੋਕਾਂ ਦੀ। ਉਹਨਾਂ ਨੇ ਦੇਖਿਆ ਵੀ ਇੱਥੋਂ ਦੇ ਲੋਕ ਜਮਾਂ ਅਨਪੜ੍ਹ ਹੈ, ਇਹਨਾਂ ਨੂੰ ਕੁਝ ਨਹੀਂ ਪਤਾ, ਕੋਈ ਤਰੱਕੀ ਨਹੀਂ, ਕੋਈ ਨੌਲੇਜ ਨਹੀਂ ਇਹਨਾਂ ਨੂੰ, ਹਾਲੇ ਤੱਕ ਇਹਨਾਂ 'ਚ ਸਾਇੰਸ ਜਮਾਂ ਹੀ ਨਹੀਂ, ਕੁਛ ਵੀ ਹੈ ਨਹੀਂ। ਉਦੋਂ ਲੋਕ ਲਗਾਤਾਰ ਇੱਥੇ ਆਉਂਦੇ ਰਹੇ, ਦਾਨਵਾਂ ਦੇ ਰੂਪ 'ਚ, ਦੇਵੀ ਦੇਵਤਿਆਂ ਦੇ ਰੂਪ 'ਚ, ਸਾਰੇ ਕਾਸੇ 'ਚ ਇੱਥੇ ਆਉਂਦੇ ਰਹੇ। ਉਦੋਂ ਸੁਪਰੀਮ ਪਾਵਰਾਂ ਵੀ ਆਉਂਦੀਆਂ ਨੇ, ਉਦੋਂ ਸਭ ਕੁਛ ਆਉਂਦਾ ਰਿਹਾ, ਠੀਕ ਹੈ ਨਾ। ਪਾਵਰਾਂ ਵੀ ਆਉਂਦੀਆਂ ਰਹੀਆਂ, ਸਾਰਾ ਕੁਛ ਆਉਂਦਾ ਰਿਹਾ ਇੱਥੇ। ਪਤਾ ਨਹੀਂ ਕੀ ਕੁਛ ਇੱਥੇ ਪਹਿਲਾਂ ਆਇਆ, ਜਿਹੜਾ ਕਿ ਆਪਾਂ ਤਾਂ ਅਨਪੜ੍ਹ ਸੀ, ਆਪਣੀ ਦੁਨੀਆ ਦੇ ਲੋਕਾਂ ਨੂੰ ਤਾਂ ਕੋਈ ਪਤਾ ਹੀ ਨਹੀਂ ਸੀ, ਉਹ ਤਾਂ ਹੁਣ ਤਰੱਕੀ ਕਰਨ ਲੱਗੇ ਆ। ਹੁਣ ਉਹ ਇੰਨੀਆਂ ਇੰਨੀਆਂ ਪਾਵਰਾਂ ਪਹਿਲਾਂ ਕਿਵੇਂ ਆ ਗਈਆਂ ਇੱਥੇ, ਐਡੀਆਂ ਐਡੀਆਂ ਤਕੜੀਆਂ ਪਾਵਰਾਂ ਪਹਿਲਾਂ ਕਿਵੇਂ ਆ ਗਈਆਂ ਇੱਥੇ? ਕਿਉਂਕਿ ਉਹ ਦੂਜੀ ਦੁਨੀਆ ਦੀਆਂ ਪਾਵਰਾਂ ਸੀ। ਉਹ ਆਈਆਂ ਉਨੀ ਦੇਰ ਹੀ ਹੈ ਜਿੰਨੀ ਦੇਰ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੂੰ ਕੋਈ ਗਿਆਨ ਹੈ ਨਹੀਂ। ਫਿਰ ਗੱਲ ਕੀ ਹੋਇਆ, ਜਿਹੜੇ ਚੰਗੇ ਲੋਕ ਸੀ ਉੱਥੇ ਉਸ ਦੁਨੀਆ 'ਤੇ, ਜਿਹੜੇ ਚੰਗੇ ਲੋਕ ਵੀ ਹੋਣਗੇ, ਉਹ ਆ ਕੇ ਆਪਾਂ ਨੂੰ ਗ੍ਰੰਥਾਂ ਰਾਹੀਂ, ਸਾਰੀਆਂ ਚੀਜ਼ਾਂ ਰਾਹੀਂ, ਸੱਚਾਈਆਂ ਰਾਹੀਂ, ਕਈ ਖੋਜਾਂ ਰਾਹੀਂ, ਕਈ ਗ੍ਰੰਥਾਂ ਰਾਹੀਂ ਆਪਾਂ ਨੂੰ ਗਿਆਨ ਇੱਥੇ ਛੱਡ ਗਏ ਆਹ ਗ੍ਰੰਥਾਂ ਦੇ ਰੂਪ 'ਚ, ਜਿਹੜੇ ਚੰਗੇ ਲੋਕ ਸੀ। ਕਿਉਂਕਿ ਦੁਨੀਆ 'ਤੇ ਲੋਕ ਚੰਗੇ ਵੀ ਹੁੰਦੇ ਆ, ਕੋਈ ਵੀ ਲੋਕ ਹੋਊਗਾ ਉੱਥੇ ਚੰਗੇ ਵੀ ਹੋਣਗੇ, ਮਾੜੇ ਵੀ ਹੋਣਗੇ, ਉਵੇਂ ਹੀ ਉੱਥੇ ਵੀ ਆ। ਉਹ ਜਿਹੜੇ ਚੰਗੇ ਲੋਕ ਸੀ, ਚੰਗੇ ਲੋਕ ਸੀ, ਉਹ ਆਪਾਂ ਨੂੰ ਗ੍ਰੰਥਾਂ ਰਾਹੀਂ ਤਰੱਕੀ ਕਰਨ ਦੀ ਪਰਿਭਾਸ਼ਾ ਦੇ ਗਏ। ਜਿਹੜੇ ਮਾੜੇ ਸੀ ਉਹ ਪੁੱਠੇ ਕੰਮਾਂ ਦੀ ਪਰਿਭਾਸ਼ਾ ਦੇ ਗਏ, ਉਹ ਪੁੱਠੇ ਕੰਮਾਂ ਦੀ ਪਰਿਭਾਸ਼ਾ ਦੇ ਗਏ, ਇਲਮ ਦੇ ਗਏ, ਆਹ ਚੀਜ਼ਾਂ ਦੇ ਗਏ, ਜਾਦੂਗਰੀ ਵੀ ਮਾੜਾ ਕਰ ਦਿਓ, ਆਹ ਕਰ ਦਿਓ, ਉਹ ਜਿਹੀ ਪੜ੍ਹਾਈ ਦੇ ਗਏ, ਠੀਕ ਹੈ ਨਾ। ਪੜ੍ਹਾਈਆਂ ਉਹਨਾਂ ਕੋਲੇ ਪੂਰੀਆਂ ਪੜ੍ਹੀਆਂ ਹੋਣਗੀਆਂ ਦੋਨੇ, ਉਹ ਆਪਣੇ ਨਾਲੋਂ ਬਹੁਤ ਤਰੱਕੀ 'ਤੇ ਹੋਣਗੇ, ਠੀਕ ਹੈ ਨਾ।
ਪਰ ਇੱਕ ਗੱਲ ਮੈਂ ਸਵਾਲ ਕਰੂੰਗਾ, ਜਦੋਂ ਆਪਣੀ ਸਾਇੰਸ ਤਰੱਕੀ ਕਰ ਗਈ, ਆਪਾਂ ਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਆਉਣ ਲੱਗੀ, ਆਪਾਂ ਤਰੱਕੀ ਕਰ ਗਏ, ਆਪਣੀ ਸਾਇੰਸ ਬਹੁਤ ਅੱਗੇ ਤੱਕ ਪਹੁੰਚ ਗਈ, ਆਪਾਂ ਖੋਜਾਂ ਤੱਕ ਪਹੁੰਚ ਗਏ, ਆਪਣੇ ਯਾਨ ਉੱਪਰ ਪਹੁੰਚਣ ਲੱਗ ਗਏ, ਆਪਣੇ ਯਾਨ ਉਹਨਾਂ ਦੇ ਕੋਲੇ ਅੰਤਰਿਕਸ਼ 'ਚ ਪਹੁੰਚਣ ਲੱਗ ਗਏ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੂੰ ਵੀ ਗਿਆਨ ਹੋ ਗਿਆ। ਤੇ ਹੁਣ ਹੁਣ ਨਹੀਂ ਕੋਈ ਪਾਵਰ, ਸੁਪਰੀਮ ਪਾਵਰ ਇੱਥੇ ਆਉਂਦੀ, ਹੁਣ ਨਹੀਂ ਕੋਈ ਦੇਵ ਦਾਨਵ ਦੇਵੀ ਦੇਵਤਾ ਪੈਦਾ ਹੋਇਆ। ਦੱਸੋ ਮੈਨੂੰ, ਦੇਵ ਦਾਨਵ ਕੋਈ ਹੁਣ ਨਹੀਂ ਪੈਦਾ ਹੋਇਆ, ਹੁੰਦਾ ਕਿਉਂ ਨਹੀਂ ਪਿਆ? ਉਦੋਂ ਜੋ ਇੰਨੇ ਇੱਥੇ ਆ ਕੇ ਯੁੱਧ ਕਰ ਰਹੇ ਸੀ, ਲੜ ਰਹੇ ਸੀ, ਹੁਣ ਵੀ ਦੁਨੀਆ ਤਾਂ ਉੱਦਾਂ ਦੀ ਹੋਈ ਆ, ਉਹੀ ਧਰਤੀ ਆ ਇਹ। ਪਰ ਉਦੋਂ ਉਹਨਾਂ ਨੂੰ ਕੀ ਸੀ ਬਈ ਇਹਨਾਂ ਲੋਕਾਂ ਨੂੰ ਕੋਈ ਪਤਾ ਨਹੀਂ, ਇਹ ਲੋਕ ਸਾਨੂੰ ਸਮਝ ਨਹੀਂ ਸਕਦੇ, ਇਹ ਸਾਨੂੰ ਪਰਮਾਤਮਾ ਹੀ ਮੰਨਣਗੇ। ਉਦੋਂ ਇਹਨਾਂ ਨੂੰ ਇਹ ਉਹਨਾਂ ਲੋਕਾਂ ਨੂੰ ਇਹ ਲੱਗਦਾ ਸੀ ਵੀ ਇਹ ਲੋਕ ਸਾਨੂੰ ਡਰ ਕੇ ਪਰਮਾਤਮਾ ਹੀ ਮੰਨਣਗੇ। ਹੁਣ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹਨਾਂ ਲੋਕਾਂ ਨੂੰ ਵੀ ਗਿਆਨ ਹੋ ਗਿਆ, ਗਿਆਨ ਹੋ ਗਿਆ। ਹੁਣ ਉਹ ਤਾਂਹੀਓ ਜੇ ਆਉਂਦੇ ਵੀ ਹੋਣਗੇ ਨਾ ਇਸ ਧਰਤੀ ਤੇ, ਚੋਰੀ ਛਿਪੇ ਆਉਂਦੇ ਹੋਣਗੇ, ਜਾਂ ਜਿਹੜੇ ਰਹਿ ਰਹੇ ਹੋਣਗੇ ਆਪਣੇ ਵਿੱਚ ਉਹ ਰੂਪ ਬਦਲ ਕੇ ਰਹਿ ਰਹੇ ਹੋਣਗੇ ਆਪਣੀ ਤਰ੍ਹਾਂ ਹੀ। ਹੁਣ ਤੁਹਾਨੂੰ ਮੈਂ ਐਂਡ ਤੇ ਪਰਮਾਤਮਾ ਦੀ ਪਰਿਭਾਸ਼ਾ ਦੱਸਦਾ। ਜਨਮ ਪ੍ਰਕਿਰਿਆ ਹੀ ਪਰਮਾਤਮਾ ਹੈ ਤੇ ਦੁਨੀਆ ਤੇ ਇਨਸਾਨ ਦਾ ਵਿਧੀ ਵਿਧਾਨ ਹੀ ਪਰਮਾਤਮਾ ਹੈ। ਸਭ ਪਾਵਰਾਂ ਇੱਥੇ ਇਨਸਾਨ 'ਚ ਹੀ ਆ, ਬ੍ਰਹਿਮੰਡ 'ਚ ਹੀ ਆ, ਸਾਰੀਆਂ ਪਾਵਰਾਂ ਇਸ ਧਰਤੀ ਦੇ ਵਿੱਚ ਹੀ ਆ। ਅਲੱਗ-ਅਲੱਗ ਧਰਤੀਆਂ ਨੇ, ਕੋਈ ਕੋਈ ਬ੍ਰਹਿਮੰਡ ਆ, ਉਹਨੇ ਤੇ ਪਾਵਰ ਪਤਾ ਨਹੀਂ ਕਿਹੋ ਜਿਹੀ ਹੋਊ। ਹੁਣ ਕਈ ਬ੍ਰਹਿਮੰਡ ਪਤਾ ਨਹੀਂ ਕਿੱਦਾਂ ਦੇ ਹੋਣਗੇ, ਜਿਨ੍ਹਾਂ 'ਚ ਕਿੰਨੇ ਕੁ ਪਾਵਰਫੁੱਲ ਲੋਕ ਹੋਣਗੇ ਜਿਹੜੇ ਆਪਣੀ ਧਰਤੀ 'ਤੇ ਆ, ਜਿਹੜੇ ਚਾਦਰਾਂ 'ਤੇ ਰੱਖ ਕੇ ਵੀ ਉੱਡ ਸਕਦੇ ਆ, ਜਿਹੜੇ ਬਿਨਾਂ ਯਾਨ ਤੋਂ ਵੀ ਉੱਡ ਕੇ ਕਿਤੇ ਦੀ ਕਿਤੇ ਜਾ ਸਕਦੇ ਆ, ਐਸੇ ਲੋਕ ਹੋਣਗੇ। ਪਤਾ ਨਹੀਂ ਕਿੰਨੇ ਤਰ੍ਹਾਂ ਦੀਆਂ ਧਰਤੀਆਂ। ਪਰ ਪਰਮਾਤਮਾ ਕੀ ਆ? ਪਰਮਾਤਮਾ ਸਭ ਬ੍ਰਹਿਮੰਡਾਂ ਦੀ ਪ੍ਰਕਿਰਿਆ ਹੀ ਪਰਮਾਤਮਾ ਹੈ। ਜਿਹੜੀ ਉਹਨਾਂ 'ਚ ਗ੍ਰੈਵਿਟੀ ਧਰਤੀ 'ਚ ਪਾਵਰ ਆ, ਉਹੀ ਪਰਮਾਤਮਾ ਹੈ। ਪਰਮਾਤਮਾ ਬ੍ਰਹਿਮੰਡ ਦੇ ਰੂਪ 'ਚ ਹੀ ਆ, ਠੀਕ ਹੈ ਨਾ? ਸੋ ਸਤਿ ਸ੍ਰੀ ਅਕਾਲ।